ਸੁਨਾਮ ਦੇ ਘੜੀ ਬਾਜ਼ਾਰ ਵਿੱਚ।
ਹੋਰ ਵੀ ਮੀਕੇ, ਕੀ ਹਾਲ ਹੈ?
ਵਧੀਆ ਭਰਾ, ਚੜ੍ਹਦੀ ਕਲਾ ਭਰਾ, ਵਧੀਆ।
ਚੜ੍ਹਦੀ ਕਲਾ।
ਹਾਂਜੀ, ਟਾਈਮ ਭਰਾਵਾ ਮਹਾਰਾਜ ਦੀ ਕਿਰਪਾ ਨਾਲ ਪੂਰਾ ਵਧੀਆ।
ਕਿਵੇਂ ਚੱਲਦਾ ਟਾਈਮ? ਉਹ ਵਾਕਈ ਯਾਰ, ਟਾਈਮ ਤਾਂ ਤੇਰਾ ਚੰਗਾ ਚੱਲਦਾ ਹੈ।
ਯਾਰ ਟਾਈਮ ਚੱਲੂਗਾ ਕਿਵੇਂ ਨਹੀਂ, ਘੜੀਆਂ ਜੋ ਆਪਾਂ ਓਕੇ ਮਲਟੀ ਬ੍ਰਾਂਡ ਸਟੋਰ ਸੁਨਾਮ ਵਾਲਿਆਂ ਤੋਂ ਖਰੀਦਦੇ ਆ।
ਨਾਮ ਮੈਂ ਵੀ ਬਹੁਤ ਸੁਣਿਆ, ਮੈਨੂੰ ਵੀ ਦਵਾ ਕੇ ਨਾ ਯਾਰ।
ਆ ਜਾ ਫਿਰ, ਬੈਠ ਪਿੱਛੇ ਦਵਾ ਲਿਆ ਉਹਨਾਂ।
ਚੱਲ ਵੀਰੇ, ਚੱਲ ਬਈ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala। ਖੜੇ ਸੀ ਜੀ ਸੁਨਾਮ ਦੇ ਘੜੀ ਬਾਜ਼ਾਰ ਵਿੱਚ। ਹਾਂਜੀ ਦੋਸਤੋ, ਖੜੇ ਸੀ ਜੀ ਆਪਾਂ ਓਕੇ ਮਲਟੀ ਬ੍ਰਾਂਡ ਸਟੋਰ। ਹਾਂਜੀ, ਤੁਹਾਨੂੰ ਘੜੀਆਂ ਹੀ ਘੜੀਆਂ, ਬਾ ਕਮਾਲ ਘੜੀਆਂ। ਆਜੋ ਫਿਰ ਦਿਖਾਉਣੇ ਆ ਤੇ ਕਿਹੋ ਜਿਹੀ ਵੈਰਾਈਟੀ ਹੈ, ਕੀ ਗੱਲਬਾਤ ਹੈ। ਆਜੋ ਫਿਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵਾਕਈ ਹਨਾ, ਐਂ ਲੱਗਦਾ ਇਹ ਸੁਨਾਮ ਦਾ ਸੱਚੀ ਘੜੀ ਬਾਜ਼ਾਰ ਹੁੰਦਾ ਹਨਾ, ਘੈਂਟ ਗੱਲਬਾਤ ਹੈ। ਹੋਰ ਬਾਈ ਜੀ ਕੀ ਹਾਲ ਹੈ?
ਵਧੀਆ ਵੀਰੇ, ਤੁਸੀਂ ਦੱਸੋ ਕੀ ਹਾਲ ਹੈ?
ਹੋਰ ਠੀਕ ਠਾਕ ਹੈ?
ਐਨ ਵਧੀਆ ਜੀ।
ਤਾਂ ਇਹ ਗੱਲ ਸੱਚੀ ਹੋਈ ਪਈ ਹੈ ਵੀ ਘੜੀ ਬਾਜ਼ਾਰ ਹੀ ਬਣਾ ਰੱਖਿਆ ਸੁਨਾਮ ਦਾ।
ਹਾਂਜੀ ਹਾਂਜੀ, ਤੁਸੀਂ ਦੇਖ ਸਕਦੇ ਹੋ ਵੀਰੇ, ਘੜੀ ਬਾਜ਼ਾਰ ਹੀ ਹੈ ਜੀ ਆਪਣੇ ਕੋਲ।
ਅ, ਦਿਖਾਓ ਫਿਰ ਘੈਂਟ ਘੈਂਟ ਵੈਰਾਈਟੀਆਂ,
ਚੈੱਕ ਕਰੋ ਵੀਰੇ ਤੁਸੀਂ ਕੁਆਲਿਟੀ ਤੇ ਕਲਰ।
ਬੜੀ ਘੈਂਟ ਹੈ ਹਨਾ।
ਇਹਦੇ ਵਿੱਚ ਹੀ ਤੁਹਾਨੂੰ ਮਿਲ ਜਾਣਗੇ ਤਰ੍ਹਾਂ ਤਰ੍ਹਾਂ ਦੇ ਹੋਰ ਡਿਜ਼ਾਈਨ।
ਤੁਸੀਂ ਦੇਖ ਸਕਦੇ ਹੋ ਦੋਸਤੋ, ਕੈਮਰੇ 'ਚ ਜਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ ਉਸ ਤੋਂ ਕਈ ਗੁਣਾ ਗੁਣਾ ਜ਼ਿਆਦਾ ਸੋਹਣੀਆਂ ਇਹ ਉਰੇ ਜਦੋਂ ਵਿਜ਼ਿਟ ਕਰੋਗੇ ਤੁਹਾਨੂੰ ਦੇਖ ਅ, ਦੇਖਿਓ ਕਿੰਨੀਆਂ ਸੋਹਣੀਆਂ ਲੱਗਣਗੀਆਂ। ਚੱਲੀਏ।
ਇਹਦੇ ਵਿੱਚ ਹੀ ਤੁਹਾਨੂੰ ਗੋਲਡਨ ਕਲਰ ਮਿਲ ਜੂਗਾ ਵੀਰੇ, ਆਪਣੇ ਡਬਲ ਟੋਨ ਤੇ ਕਲਰ ਮਿਲ ਜਾਣਗੇ, ਸਿਲਵਰ ਚ ਮਿਲ ਜੂਗਾ, ਬਲੈਕ ਚ ਮਿਲ ਜੂਗਾ ਜੀ।
ਠੀਕ ਹੈ, ਠੀਕ
ਇਸ ਤੋਂ ਇਲਾਵਾ ਆਪਣੇ ਕੋਲੇ ਸਟ੍ਰੈਪ ਚ ਮਿਲ ਜਾਣਗੇ ਵੀਰੇ, ਤੁਸੀਂ ਸਟ੍ਰੈਪ ਦਾ ਸਟਾਕ ਚੈੱਕ ਕਰਾ ਸਕਦੇ ਹੋ।
ਠੀਕ। ਤਾਂ ਤੁਸੀਂ ਦੇਖ ਸਕਦੇ ਹੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਤਿਉਹਾਰਾਂ ਦਾ ਜਾਂ ਵਿਆਹ ਸ਼ਾਦੀਆਂ ਦਾ ਸਮਾਂ ਹੈ ਹਨਾ, ਇਹੋ ਜਿਹੀਆਂ ਚੀਜ਼ਾਂ ਹਰ ਇੱਕ ਪਰਸਨ ਲੱਭਦਾ ਫਿਰਦਾ ਹੁੰਦਾ ਹੈ।
ਚੈੱਕ ਕਰੋ ਵੀਰੇ ਤੁਸੀਂ,
ਆਹ ਦੇਖੋ ਵੀਰੇ ਕਿੰਨੀ ਸੋਹਣੀ ਘੜੀ ਆ ਯਾਰ, ਗੁੱਟ ਤੇ ਬੰਨੀ ਘੈਂਟ ਲੱਗੂਗੀ ਪੂਰੀ।
ਐਨ ਫੁੱਲ ਜੀ ਫੁੱਲ।
ਤਾਂ ਤੁਸੀਂ ਦੇਖ ਸਕਦੇ ਹੋ ਨਾ, ਬੜੀਆਂ ਸੋਹਣੀਆਂ ਸੋਹਣੀਆਂ ਇਹਨਾਂ ਕੋਲੇ ਵੈਰਾਈਟੀ ਹੈ ਤੇ ਹਰ ਇੱਕ ਚੀਜ਼ ਹੈ ਹਨਾ, ਤੁਹਾਨੂੰ ਇੱਕ ਬ੍ਰਾਂਡ ਟਾਈਪ ਤੁਹਾਨੂੰ ਲੱਗਣਗੀਆਂ, ਕੋਈ ਕੋਈ ਨਿੰਦ ਨਹੀਂ ਸਕਦਾ ਇਸ ਘੜੀ ਨੂੰ।
ਇਹ ਤਾਂ ਵੀਰੇ ਹਜੇ ਕੁਝ ਵੀ ਨਹੀਂ, ਹਜੇ ਤਾਂ ਤੁਹਾਨੂੰ ਬ੍ਰਹਮਾਸਤਰ ਨਹੀਂ ਦਿਖਾਏ ਅਸੀਂ।
ਅੱਛਾ ਜੀ, ਆਹ ਵੀ ਬੜੀ ਘੈਂਟ ਹੈ ਹਨਾ ਇਹਦਾ ਜਿਵੇਂ।
ਚੈੱਕ ਕਰੋ ਜੀ, ਇਹ ਤਾਂ ਸਾਰਾ ਕੁਝ ਵਰਕਿੰਗ ਹੈ ਜੀ, ਕਸੀਨੋ ਵਾਲੀ ਵਾਚ ਹੈ ਜੀ।
ਅੱਛਾ ਜੀ, ਠੀਕ ਹੈ।
ਚੈੱਕ ਕਰੋ ਜੀ।
ਆਹ ਬੜੀ ਘੈਂਟ ਲੱਗ ਰਹੀ ਹੈ ਯਾਰ, ਇਹ ਇਹ ਐਂ ਚੱਲਦੀ ਰਹਿੰਦੀ ਹੈ।
ਹਾਂਜੀ ਹਾਂਜੀ, ਇਹਦਾ ਬਟਨ ਹੈ ਵੀਰੇ, ਬਟਨ ਤੋਂ ਤੁਸੀਂ ਉਹ ਕਰ ਸਕਦੇ ਹੋ।
ਅੱਛਾ, ਉਹਦਾ ਬੜੀ ਘੈਂਟ ਆਈਟਮ ਜੀ ਚੱਕੀ ਬੈਠਾ ਬਈ। ਆਹ ਦੇਖ,
ਉਸ ਤੋਂ ਬਾਅਦ ਤੁਹਾਨੂੰ ਆਹ ਮਿਲ ਜੂਗੀ।
ਇਹ ਵੀ ਕੀ ਹੈ? ਇਹ ਸਾਰਾ ਜਿਵੇਂ ਸਹੀ ਬਣੀਆਂ ਹੋਈਆਂ ਸੂਈਆਂ ਵਗੈਰਾ ਇੱਕ।
ਹਾਂਜੀ ਹਾਂਜੀ ਹਾਂਜੀ, ਇਹ ਰਾਮ ਜਨਮ ਭੂਮੀ ਵਾਲੀ ਘੜੀ ਹੈ ਵੀਰੇ, ਤੁਸੀਂ ਕੁਆਲਿਟੀ ਚੈੱਕ ਕਰੋ।
ਓਕੇ, ਆਹ ਤੁਸੀਂ ਦੇਖ ਸਕਦੇ ਹੋ।
ਇਸ ਦੇ ਵਿੱਚ ਹੀ ਤੁਹਾਨੂੰ ਇੱਕ ਹੋਰ ਸ਼ੇਰੇ ਪੰਜਾਬ ਐਡੀਸ਼ਨ ਮਿਲ ਜੂਗੀ।
ਠੀਕ ਹੈ, ਇਹ ਜ਼ਿਆਦਾਤਰ ਜਿਵੇਂ ਆਨਲਾਈਨ ਆਪਾਂ ਦੇਖਣ ਨੂੰ ਮਿਲਦੀਆਂ ਉਹ ਲੱਗਦੀਆਂ ਨੇ ਇਹ।
ਹਾਂਜੀ ਹਾਂਜੀ, ਪਰ ਆਪਣੇ ਕੋਲ ਇਹਦਾ ਵੀ ਸਟਾਕ ਫੁੱਲ ਰਹਿੰਦਾ ਵੀਰੇ।
ਠੀਕ ਹੈ,
ਹਾਂਜੀ,
ਤੇ ਆਹ ਦੇਖੋ ਯਾਰ, ਬੜੀਆ ਪਿਆਰੇ ਪਿਆਰੇ ਘੈਂਟ ਘੈਂਟ ਨੇ, ਕਲਰ ਵੀ ਬੜੇ ਅਹ, ਘੈਂਟ ਨੇ ਪੂਰੇ ਹਨਾ। ਤਾਂ ਆਹ ਦੇਖੋ, ਆਹ ਬੜੀ ਪਿਆਰੀ ਘੜੀ ਹੈ ਇਸ।
ਚੈਨ ਵਾਲੀ ਹੈ ਪੂਰੀ ਹੈ ਨਾ, ਗੋਲ, ਕੋਈ ਇਹੋ ਜਿਹੀ ਗੱਲ ਨਹੀਂ ਵੀ ਇਹ ਉਹਨਾਂ ਦੀ ਜਿਹੜੀ ਰੰਗ ਹੈ ਹਨਾ, ਕਲਰ ਵਗੈਰਾ ਦੀ ਵੀ ਪੂਰੀ ਹਨਾ ਇਹਨਾਂ ਦੀ ਵਧੀਆ ਕੁਆਲਿਟੀ ਹੁੰਦੀ ਹੈ, ਵੀ ਐਵੇਂ ਨਹੀਂ ਹੁੰਦਾ ਵੀ ਥੋੜ੍ਹੇ ਟਾਈਮ ਬਾਅਦ ਹੀ ਇਹ ਖਰਾਬ ਹੋ ਜਾਣ, ਬਹੁਤ ਲੰਬਾ ਟਾਈਮ ਇਹ ਚੱਲਦੀਆਂ ਨੇ।
ਇਸ ਤੋਂ ਬਾਅਦ ਤੁਸੀਂ ਆਹ ਪੀਸ ਚੈੱਕ ਕਰੋ ਜੀ।
ਆਹ ਵੀ ਬੜਾ ਘੈਂਟ ਕਲਰ ਹੈ, ਇਹ ਬੜਾ ਨਵਾਂ ਜਿਹਾ ਕਲਰ ਹੈ ਬਈ।
ਹਾਂਜੀ ਹਾਂਜੀ ਵੀਰੇ।
ਆਹ ਤੁਸੀਂ ਦੇਖ ਸਕਦੇ ਹੋ ਘੜੀ ਹੈ ਨਾ ਕਿੰਨੀ ਪਿਆਰੀ ਹੈ। ਇਹੋ ਜਿਹੀਆਂ ਸੋਹਣੀਆਂ ਸੋਹਣੀਆਂ ਘੜੀਆਂ ਲੈਣ ਲਈ ਤੁਸੀਂ ਪਹੁੰਚੋ ਫਿਰ ਓਕੇ ਮਲਟੀ ਬ੍ਰਾਂਡ ਸਟੋਰ ਸੁਨਾਮ 'ਚ। ਤਾਂ ਸਟਾਕ ਇਹਨਾਂ ਕੋਲੇ ਬੜਾ ਆਇਆ, ਹੋਰ ਵੀ ਬਈ ਪਈਆਂ ਨੇ ਸਟਾਕ?
ਹਾਂਜੀ ਹਾਂਜੀ, ਇਸ ਤੋਂ ਬਾਅਦ ਤੁਹਾਨੂੰ ਲੇਡੀਜ਼ 'ਚ ਮਿਲ ਜਾਣਗੇ ਜੀ। ਤੁਸੀਂ ਚੈੱਕ ਕਰੋ ਉਹਨਾਂ ਦਾ ਸਟਾਕ ਹੀ।
ਠੀਕ ਹੈ,
ਚੈਨ 'ਚ, ਇਹ ਵੀ ਚੈਨ 'ਚ ਮਿਲ ਜਾਣਗੇ ਤੇ ਸਟ੍ਰੈਪ 'ਚ ਮਿਲ ਜਾਣਗੇ।
ਓਕੇ। ਆਹ ਤੁਸੀਂ ਦੇਖ ਸਕਦੇ ਹੋ ਹਨਾ, ਬਹੁਤ ਸੋਹਣੇ ਸੋਹਣੀਆਂ ਘੜੀਆਂ ਨੇ ਭੈਣਾਂ ਲਈ, ਤੁਸੀਂ ਦੇਖ ਸਕਦੇ ਹੋ। ਜਿਵੇਂ ਅੱਗੇ ਵਿਆਹ ਸ਼ਾਦੀ ਦਾ ਕੋਈ ਵੀ ਫੰਕਸ਼ਨ ਹੈ ਤਾਂ ਤੁਸੀਂ ਪਹਿਨ ਸਕਦੇ ਹੋ। ਦਿਖਾਈਓ ਇਕੱਲਾ ਇਕੱਲਾ ਮਾਡਲ ਕੋਈ ਹੋਰ ਵਧੀਆ।
ਆਹ ਦੇਖੋ ਜੀ,
ਆਹ ਦੇਖੋ ਕਾਇਮ ਆ ਵੀ,
ਕਲਰ ਚੈੱਕ ਕਰੋ।
ਆਹ ਵੀ ਬੜੀ ਸੋਹਣੀ ਹੈ ਹਨਾ।
ਹਾਂਜੀ,
ਤੇ ਆਹ ਦੇਖ ਸਕਦੇ ਹੋ ਤੁਸੀਂ,
ਇਸ ਤੋਂ ਬਾਅਦ ਆਹ ਕਲਰ ਚੈੱਕ ਕਰੋ ਜੀ ਵਰਸਾਚੇ ਦਾ।
ਇਹ ਵੀ ਪੂਰਾ ਹਨਾ ਤੁਹਾਨੂੰ ਬਹੁਤ ਵੈਰਾਈਟੀ ਇੱਥੇ ਤੁਹਾਨੂੰ ਦੇਖਣ ਨੂੰ ਮਿਲੂਗੀ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬੜੀ ਕੰਮ ਦੀ ਵੀਡੀਓ ਹੈ, ਕਿਉਂਕਿ ਹਰੇਕ ਬੰਦਾ ਘੜੀ ਬੰਨ੍ਹਣ ਦਾ ਸ਼ੌਂਕ ਰੱਖਦਾ ਹੁੰਦਾ। ਤਾਂ ਵਧੀਆ ਘੜੀ ਅਤੇ ਵਧੀਆ ਲੁੱਕ ਦੀ ਉਹ ਤੁਹਾਨੂੰ ਇੱਥੋਂ ਹੀ ਮਿਲ ਸਕਦੀ ਹੈ, Okay multi brand store, cinema road, Sunam. Video share ਜ਼ਰੂਰ ਕਰ ਦਿਓ ਤਾਂ ਜੋ ਕੋਈ ਰਹਿ ਨਾ ਜਾਵੇ ਹਨਾ ਇੰਨੀ ਸੋਹਣੀ ਘੜੀ ਖਰੀਦਣ ਪਿੱਛੋਂ। ਤੇ ਲਓ ਜੀ ਫਿਰ thank you, ਧੰਨਵਾਦ ਤੁਹਾਡਾ ਆਪਣਾ mika sunam aala।